ਕਲਯੁਗ ਦਾ ਸਮਾ ਚੱਲ ਰਿਹਾ ਹੈ ਅਜਿਹੇ ਵਿੱਚ ਖੂਨ ਦਾ ਰੰਗ ਇਸ ਕਦਰ ਚਿੱਟਾ ਹੋ ਗਿਆ ਹੈ ਕਿ ਛੋਟੀ ਜਹੀ ਗੱਲ ਕਦੋਂ ਵਿਵਾਦ ਦਾ ਰੂਪ ਧਾਰਨ ਕਰ ਜਾਏ ਤੇ ਵਿਵਾਦ ਕਦੋਂ ਮੌਤ ਤੱਕ ਲੈ ਜਾਏ ਕਿਹਾ ਨਹੀਂ ਜਾ ਸਕਦਾ ਆਪਣੇ ਹੀ ਆਪਣੇਆਂ ਦੇ ਖੂਨ ਦੇ ਪਿਆਸੇ ਨੇ ਤੇ ਕਦੋਂ ਕੋਣ ਆਪਣਾ ਮੌਤ ਬਣ ਕੇ ਤੁਹਾਡੇ ਸਾਹਮਣੇ ਆਨ ਖੜਾ ਹੋਏ ਤੁਸੀਂ ਸੋਚ ਵੀ ਨਹੀਂ ਸਕਦੇ ਕੁਝ ਇਸੇ ਤਰ੍ਹਾਂ ਦਾ ਸਾਹਮਣਾ ਕੁਝ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਮੋਗਾ ਜ਼ਿਲ੍ਹੇ ਦੇ ਸਮਾਲਸਰ ਪਿੰਡ ਵਿੱਚ ਜਿੱਥੇ ਮਾਮੇ ਦੇ ਹੀ ਲੜਕੇ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਪਤੀ ਪਤਨੀ ਨੇ ਮਿਲ ਕੇ ਇਸ ਖੌਫਨਾਕ ਘਟਨਾ ਨੂੰ ਅੰਜਾਮ ਦਿੱਤਾ ਮੋਗਾ ਜ਼ਿਲ੍ਹੇ ਦੇ ਪਿੰਡ ਮਲਕੇ ਵਿੱਚ ਪਤੀ ਪਤਨੀ ਵੱਲੋਂ ਇੱਕ ਖੌਫਨਾਕ ਕਤਲ ਦਾਤ ਨੂੰ ਅੰਜਾਮ ਦਿੰਦੇ ਹੋਏ ਮਾਮਾ ਦੇ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਪੂਰੇ ਮਾਮਲੇ ਦੇ ਵਿੱਚ ਹੁਣ ਖੁਲਾਸਾ ਹੋ ਚੁੱਕਿਆ ਤੇ ਪੁਲਿਸ ਗਹਿਰਾਈ ਦੇ ਨਾਲ ਜਾਂਚ ਕਰ ਰਹੀ ਹੈ ਮਾਮਲੇ ਹੈ ਜੀ ਮੈਨਾਂ ਅਜੇ ਇਲਾਕੇ ਦੇ ਵਿੱਚ ਸੀਗਾ ਸਵੇਰ ਕੋਸੇ ਮੈਂ ਪਿੰਡ ਮਲਕੇ ਵਾਸਤੇਣ ਪਹੁੰਚਿਆ ਤੇ ਮੈਨੂੰ ਸਖਵਿੰਦਰ ਸਿੰਘ ਵਾਸੀ ਮੱਲਿਆ ਤੇ ਵਕੀਲ ਸਿੰਘ ਵਾਸੀ ਜੌਣ ਵਾਲਾ ਮਿਲਾਕੀ ਹੋਏ ਇੰਨੇ ਨੇ ਦੱਸਿਆ ਵੀ ਸਾਡਾ ਇੱਕ ਰਿਸ਼ਤੇਦਾਰ ਹੈ ਧਰਮਾ ਸਿੰਘ ਜੋਨ ਸਿੰਘ ਵਾਲੇ ਦਾ ਉਹਦੀ ਭੂਆ ਵਿਆਹੀ ਸੀ ਇੱਥੇ ਪਿੰਡ ਮੱਲਕੇ ਤੇ ਆਦੀ ਭੂਆ ਦੇ ਲੜਕੇ ਕੋਲੇ ਉਹ ਮਿਲਣ ਵਾਸਤੇ ਆਇਆ ਸੀ ਉਹਦਾ ਨਾਂ ਹੈਗਾ ਜਸਵਿੰਦਰ ਸਿੰਘ ਜਸਵਿੰਦਰ ਸਿੰਘ ਪੁੱਤਰ ਮੰਗਾ ਸਿੰਘ ਤੇ ਇੱਕ ਜਸਵਿੰਦਰ ਦੀ ਵਾਈਫਾ ਕੁਲਦੀਪ ਕੌਰ ਵਾਈਫ ਉਹ ਜਸਵਿੰਦਰ ਸਿੰਘ ਇਹਨਾਂ ਦੁੰਨ ਨੇ ਰਲਕੇ ਉਹਦਾ ਜਿਹੜਾ ਕਤਲ ਕਰਤਾ ਉਹਦੇ ਸਬੰਧ ਵਿੱਚ ਮਾਇਤੀ ਮੱਲਕੇ ਪਹੁੰਚਿਆ ਤਪਦੀਸ਼ ਕਰਦੇ ਆ ਇਹ ਕਤਲ ਕਿੱਦੇ ਘਰੇ ਹੋਇਆ ਜੀ ਇਹ ਜਿਹੜਾ ਕਤਲ ਹੋਇਆ ਹੈ ਇਨਾ ਕਿਰਾਏ ਤੇ ਰਹਿ ਰਿਹਾ ਬੰਦਾ ਬੱਬੀ ਸਿੰਘ ਪੁੱਤਰ ਚਰਨ ਸਿੰਘ ਇਹ ਜਿਹੜਾ ਹੈਗਾ ਕਾਤਲ ਜਸਵੰਤ ਸਿੰਘ ਇਹਦੇ ਚਾਚੇ ਦਾ ਮੁੰਡਾ ਹੀ ਆ ਉਹਦਾ ਮਕਾਨ ਹੈ ਘਰੇ ਸੀਗਾ ਕੋਈ ਹੋਰ ਘਰੇ ਕੋਈ ਨਹੀਂ ਸੀਗਾ ਘਰੇ ਲੋਕ ਲੱਗਾ ਸੀ ਇਹਨਾਂ ਨੇ ਚਾਬੀਆਂ ਲੈ ਕੇ ਬਾਹਰ ਖੋਲ੍ਹਿਆ ਬੱਚਿਆਂ ਤੋਂ ਤੇ ਉਹਨੂੰ ਅੰਦਰ ਲਿਜਾ ਕੇ ਜਿਹੜਾ ਵਕਤ ਕਿਵੇਂ ਮਾਰਿਆ ਕਿਵੇਂ ਮਾਰਿਆ ਸਾਡੀ ਤਪਤੀ ਚੱਲ ਰਹੀ ਹੈ ਉਹਦੇ ਵਿੱਚ ਕੋਟਾ ਵਗੈਰਾ ਤੇ ਰਾਡ ਵਗੈਰਾ ਯੂਜ਼ ਹੋਈ ਹੈ ਇੱਕ ਰੱਸਾ ਯੂਜ਼ ਹੋਇਆ ਹੈ ਉਹ ਬਾਕੀ ਨਿਵਸਤੀ ਕਿਸ ਹਿੰਦਾ ਹਿੱਸਾ ਹੈ ਮੈਂ ਦੇਖ ਰਿਹਾ ਹਾਂ ਉਹ ਅੱਗੇ ਕੀ ਹੈ ਦੋਨੋਂ ਪਤੀ ਪਤਨੀ ਨੇ ਰਲ ਕੇ ਮਾਰਿਆ ਦੋਨੇ ਪਤੀ ਪਤਨੀ ਨੇ ਉਹਨਾਂ ਤੱਕ ਕ੍ਰਿਡਿਟਰੀ ਸਾਹਮਣੇ ਆਈ। ਇਹਦੀ ਕੀ ਰਿਸਪਾਇਰਿਟੀ ਮਰਨ ਵਾਲੀ ਹੈ। ਇਹ ਮਾਮੇ ਪੂਆ ਦੇ ਲੜਕੇ ਨੇ ਆਵੇ। ਤੇ ਕਾਰਨ ਕੀ ਰਿਹਾ? ਕਾਰਨ ਹਜੇ ਇਨਵੈਸਟਿਗੇਸ਼ਨ ਦਾ ਹਿੱਸਾ ਉਹ ਦੇਖਾਂਗੇ ਬਾਅਦ ਵਿੱਚ ਕੀ ਬੰਦ ਇਨਵੈਸਟਿਗੇਸ਼ਨ ਕਰਨੀ ਹੈ ਜੋ ਦੋਸ਼ੀ ਕਾਬੂ ਕਰ ਲੇ ਉਸ ਤੋਂ ਬਾਅਦ ਦੱਸਾਂਗੇ। ਦੋਨੇ ਰੈਸਟ ਕਰ ਲਈ ਜੀ? ਨਹੀਂ ਜੀ ਨਹੀਂ। ਤੇ ਇਹ ਕੋਈ ਜਾਣਕਾਰੀ ਇਹ ਵੀ ਮਿਲੀ ਹੈ ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਰਾਜੀਨਾਮਾ ਹੋਇਆ ਸੀ ਕਿਸੇ ਚੱਲ ਰਿਹਾ ਹੈ? ਨਹੀਂ ਮੇਰੇ ਧਿਆਨ 'ਚ ਨਹੀਂ ਦੇਖ ਰਹੇ ਹਾਂ ਇਹਦੇ ਬਾਰੇ। ਵੱਡੇ ਵੱਲੋਂ ਕਾਰਵਾਈ ਕੀ ਕੀਤੀ ਗਈ ਜੀ? 302 ਤੇ 34 ਆਈਪੀਸੀ ਦਾ ਮਕਦਮਾ ਦਰਜ ਕਰਨ ਜਾ ਰਹੇ ਆ। ਇਹ ਗੱਲ ਸੀ ਮੰਡੀ ਚ ਕਿਵੇਂ ਆਈ ਪਰਿਵਾਰ ਆ ਦੋ ਬੇਟੀਆਂ ਇੱਕ ਘਰ ਵਾਲੀ ਇੱਕ ਮੈਂ ਅਸੀਂ ਤੜਕੇ ਸਵੇਰ 8 ਵਜੇ ਮੰਡੀ ਚਲੇ ਜਾਂਦੇ ਆ ਤੇ ਮੰਡੀ ਚ ਜਾਣ ਤੋਂ ਬਾਅਦ ਮੇਰੀ ਬੇਟੀ ਹੁੰਦੀ ਉਹਦੇ ਥੀ ਹੱਤ ਲੱਗੀ ਆ ਉਹ ਇਥੇ ਲੋਕ ਲਾ ਕੇ ਉਹਨੂੰ ਪੈ ਜਾਂਦੀ ਆ ਫੇਰ ਰੀਨਾ ਕੌਰ ਆਈ ਆ ਉਹਨੇ ਗੇਟ ਖਲਵਾਇਆ ਖੜਕਾ ਕੇ ਇਹ ਕਹਿੰਦੀ ਕੌਣ ਆ ਕਹਿੰਦੀ ਮੈਂ ਰੀਨਾ ਐ ਕਿ ਉਹਨੇ ਗੇਟ ਖੋਲਤਾ ਇਹ ਬੰਦੇ ਨੇ ਅੰਦਰ ਮੋਟਰਸਾਈਕਲ ਵਾਰਤਾ ਮਗਰੇ ਰੀਨਾ ਕੌਰ ਵੜੇ ਗਿਆ ਕਹਿੰਦੀ ਪੁੱਤ ਤੂੰ ਉਧਰ ਜਾ ਵੜਾ ਤੇ ਅਸੀਂ ਕੋਈ ਗੱਲ ਕਰਨੀ ਆ ਉਸ ਤੋਂ ਬਾਅਦ ਕੁੜੀ ਇਹਨਾਂ ਨੇ ਘਰੇ ਜਾਵੜੀ ਆ ਪਾਸੇ ਬਾਹਰ ਕਰਤੀ ਆ ਤੇ ਮਗਰੋਂ ਜਸਵਿੰਦਰ ਸਿੰਘ ਆ ਗਿਆ ਉਹਨਾਂ ਦੋਨੇ ਰeal ਮਿਲ ਕੇ ਇਹਨੂੰ ਇੱਥੇ ਮਾਰਿਆ ਫੇ ਸਾਨੂੰ ਕੋਈ ਪਤਾ ਨਹੀਂ ਪਰਿਵਾਰ ਨੂੰ ਕਿਸੇ ਨੂੰ ਕੁੜੀਆਂ ਨੂੰ ਨਹੀਂ ਵੀ ਕੋਈ ਪਤਾ ਆਪ ਚਾਬੀ ਇਹਨੂੰ ਲੋਕ ਲਾ ਕੇ ਬਾਰੀ ਨੂੰ ਤੇ ਥਾਣੇ ਜਾਵੜੇ ਥਾਣੇ ਜਾ ਕੇ ਉਹਨਾਂ ਨੇ ਬਿਆਨ ਦਿੱਤਾ ਵੀ ਅਸੀਂ ਮਾਰ ਕੇ ਆਈਆਂ ਵੀ ਬੱਬੀ ਦਾ ਕਸੂਰ ਨਹੀਂ ਆ ਨਾ ਬਲਜਿੰਦਰ ਦਾ ਕਸੂਰਾ ਜੀ ਦਾ ਮਕਾਨ ਆ ਵੀ ਅਸੀਂ ਮਾਰਿਆ ਜੀ ਤੇ ਮਤਲਬ ਇਹ ਇੱਥੋਂ ਚਲੇ ਗਏ ਉਹ ਤੁਹਾਡੀ ਬੇਟੀ ਕਿੱਡੀ ਹੈ ਬੇਟੀ ਮੇਰੀ ਹੈਗੀ ਹੈ ਜੀ 17 ਸਾਲ ਦੀ ਆ ਤੇ ਜਸਵਿੰਦਰ ਤੇ ਰੀਨਾ ਤੁਹਾਡੇ ਘਰੇ ਆਉਂਦੇ ਜਾਂਦੇ ਸੀਗੇ ਹਾਂਜੀ ਇਹ ਉਹਦੇ ਭਰਾ ਦਾ ਮਕਾਨ ਆ ਜਿੱਥੇ ਮੇਰਾ ਇੱਕ ਨਰਾਈਨ ਆ ਪਹਿਲਾਂ ਵੀ ਆਉਂਦੇ ਜਾਂਦੇ ਆ ਅੱਛਾ ਹਾਂਜੀ ਤੇ ਬੇਟੀ ਨੂੰ ਕਿੱਥੇ ਮੇਜਦਾ ਸੀ ਤੁਹਾਡੀ ਬੇਟੀ ਨੂੰ ਬਾਹਰ ਕੱਢਦਾ ਸੀ ਕਹਿੰਦੇ ਗੱਲ ਕਰ ਲੈਂਦੇ ਦੋ ਮਿੰਟ ਬਾਹਰ ਚੱਲ ਅੱਛਾ ਦੋਨੇ ਜੀ ਅੰਦਰ ਵਰਗੇ ਇਹਨੂੰ ਅੱਛਾ ਹਾਂਜੀ ਤੇ ਇਹਦਾ ਕੀ ਨਾਮ ਆ ਮੁੰਡੇ ਦਾ ਜਿਹੜਾ ਮਿਲਿਆ ਇਹਦਾ ਨਹੀਂ ਮੈਂ ਨਾਮ ਜਾਣਦਾ ਜੀ ਨਾਮ ਆਪਾਂ ਕਦੇ ਦੇਖਿਆ ਨੋ ਅੱਗੇ ਇੱਥੇ ਆਏ ਜੀ ਇੱਥੇ ਮਿਲੇ ਨਹੀਂ ਕਦੇ ਨਾ ਨਹੀਂ ਆਪਾਂ ਨਹੀਂ ਮਿਲੇ ਕਦੇ ਅੱਛਾ ਇਹ ਤਾਂ ਹਾਂ ਜੀ ਇਹਦੇ ਪ ਤੇ ਇੰਜੀਨੀਅਰ ਰੇਸ਼ਦਰੀ ਚ ਉਹਨਾਂ ਦੇ ਮਾਮੇ ਦਾ ਮੁੰਡਾ ਸਕੇ ਦਾ ਕਿਹਦੇ ਮਾਮੇ ਦਾ ਮੁੰਡਾ ਇਹ ਜਸਵਿੰਦਰ ਸਿੰਘ ਦੇ ਜਿਨ੍ਹਾਂ ਨੇ ਮਾਰਿਆ ਹਾਂਜੀ ਜਿਨ੍ਹਾਂ ਨੇ ਮਾਰਿਆ ਤੇ ਕਾਰਨ ਪਤਾ ਲੱਗਾ ਕਿਉਂ ਮਾਰਿਆ ਨਹੀਂ ਜੀ ਸਾਨੂੰ ਕੋਈ ਕਿਸੇ ਕਾਰਨ ਦਾ ਅਜੇ ਤੱਕ ਕੋਈ ਪਤਾ ਨਹੀਂ ਮੈਂ ਤਾਂ ਹੁਣ ਥੋੜਾ ਜਿਹਾ ਇੱਥੇ ਰਹਿਣ ਲੱਗਿਆ ਥੋੜਾ ਜਿਹਾ ਪਹਿਲਾਂ ਮੇਰੀ ਜਗ੍ਹਾ ਲਈ ਵੀ ਆ ਪਾਸੇ ਤੇ ਉਹਦੇ ਚ ਮਕਾਨ ਪਾਉਣਾ ਸੀਗਾ ਪਿਛਲਾ ਮਕਾਨ ਮੈਂ ਵੇਚ ਕੇ ਆ ਪਿੰਡੋਂ ਤੇ ਮੈਂ ਪਾਉਣਾ ਸੀਗਾ ਪਹਿਲਾਂ ਮੇਰੀ ਪਿਛਲੇ ਮਕਾਨ ਚ ਰਹਿਸ਼ ਸੀਗੀ ਉਹਨੇ ਠਾਤਾ ਉਹ ਕਹਿੰਦਾ ਮੈਂ ਮਕਾਨ ਚ ਰਹਿਸ਼ ਕਰਨੀ ਆ ਤੂੰ ਇੱਥੋਂ ਮਕਾ ਸਾਮਾਨ ਚੱਕਲਾ ਫਿਰ ਇਹ ਉੱਥੇ ਜੈਸੀ ਮੇਰਾ ਘਰਾਂ ਚੋਂ ਲੱਗਦਾ ਹੈ ਇਹ ਪਤਾ ਲੱਗਾ ਕਾਦੇ ਨਾ ਮਾਰਿਆ ਇਹ ਜੀ ਇੱਕ ਇੱਥੇ ਆ ਕੇ ਵੇਖਿਆ ਸੀ ਤਾਂ ਬਾਅਦ ਦੇ ਵਿੱਚ ਇੱਕ ਤਾਂ ਘੋਟਾ ਸੀਗਾ ਇੱਕ ਪੈਪਸੀ ਇੱਕ ਇਹਨਾਂ ਦੇ ਘਰ ਉਧਰ ਰਸਾ ਪਿਆ ਸੀਗਾ ਉਹਦੇ ਨਾ ਮਾਰਿਆ ਗਲ ਘੁੱਟ ਕੇ ਮਾਰਿਆ ਫਿਰ ਇਹਨੂੰ ਕੁੱਟੀ ਗਏ ਆ ਪਤਾ ਨਹੀਂ ਘੋਟੇ ਨਾਲ ਹੀ ਕੁੱਟੀ ਗਏ ਕਿਸੇ ਚੀਜ਼ ਨਾਲ ਕੁੱਟੀ ਗਏ ਕਿਉਂਕਿ ਮਤਲਬ ਗਿੱਚੀ ਸੱਟਾਂ ਇਹਦੇ ਜ਼ਿਆਦਾ ਹੈ ਮੇਰੇ ਰਿਸ਼ਤੇਦਾਰ ਸੀ ਕੀ ਗੱਲ ਕੀ ਬਣੀ ਕਿਵੇਂ ਮੌਤ ਹੋਈ ਮੌਤ ਆ ਇਹ ਪਹਿਲਾਂ ਉੱਥੇ ਰਹਿੰਦੇ ਹੁੰਦੇ ਸੀਗੇ ਇਹ ਜਸਵਿੰਦਰ ਦੇ ਉੱਤੇ ਪਤਾ ਨਹੀਂ ਕੀ ਗੱਲਬਾਤ ਹੋਈ ਆ ਕੀ ਨਹੀਂ ਹੋਈ ਇਹਨਾਂ ਦੀ ਇਹਨਾਂ ਨੇ ਮੁੜ ਕੇ ਇੱਥੇ ਆ ਗਏ ਆ ਇੱਧਰ ਆਪਾਂ ਦਾ ਪਤਾ ਨਹੀਂ ਕੀ ਗੱਲਬਾਤ ਹੁੰਦੀ ਆ ਅੱਜ ਉਹਦੇ ਘਰ ਵਾਲੀ ਨੇ ਫੋਨ ਸਾਬ ਲਾ ਕੇ ਉਹਨੂੰ ਸੱਜਿਆ ਇੱਥੇ ਇਹਨਾਂ ਦੀ ਦੋਵਾਂ ਦੀ ਮਿਲੀ ਜੁਲੀ ਗੱਲ ਸੀ ਕਿਹੜੀ ਕਿਹੜੀ ਇਹਦੇ ਜਸਵਿੰਦਰ ਸਿੰਘ ਦੇ ਤੇ ਉਹਦੇ ਘਰ ਵਾਲੀ ਦੀ ਇਹਨਾਂ ਨੇ ਦੋਨੇ ਮਾਰਿਆ ਕੀ ਕਾਰਨ ਕੀ ਕਾਰਨ ਤਾਂ ਹੁਣ ਕੁਝ ਕਹਿ ਨਹੀਂ ਸਕਦੇ ਜੀ ਇਹ ਤਾਂ ਰਿਸ਼ਤੇਦਾਰ ਆ ਹੁਣ ਇਹਦਾ ਕਿਤੇ ਕਿਤੇ ਆਈ ਆਉਣੇ ਪਹਿਲਾਂ ਕੋਈ ਗੱਲਬਾਤ ਹੋਈ ਸੀ ਪਹਿਲਾਂ ਵੀ ਹੋਈ ਸੀਗੀ ਠਾਣੋ ਠਾਣੀ ਪਹਿਲਾਂ ਵੀ ਹੋਏ ਸੀਗੇ ਇਹ ਪਰਸੋਂ ਵੀ ਗਏ ਆ ਪਰਸੋਂ ਵੀ ਇੱਥੇ ਘਰੇ ਗਏ ਆ ਉੱਥੇ ਗੇੜ ਗੁੜ ਪਰਸੋਂ ਵੀ ਭੰਨ ਕੇ ਆਏ ਆ ਇਹ ਗਏ ਸੀਗੇ ਪਿੰਡੋਂ ਵੀ ਸੀਗੇ ਦੋ ਬੰਦੇ ਹੋਰ ਪਤਾ ਨਹੀਂ ਕੌਣ-ਕੌਣ ਸੀਗੇ ਅਸੀਂ ਤਾਂ ਪਤਾ ਨਹੀਂਗਾ ਦਰਖਾਸਤ ਦਿੱਤੀ ਵੀ ਆ ਇੱਥੇ ਪੰਜ ਗ੍ਰੈਂਡ ਥਾਣੇ 'ਚ ਕੀ ਕਿਸ ਗੱਲ ਨੂੰ ਲੜਾਈ ਝਗੜਾ ਲੜਾਈ ਝਗੜਾ ਤਾਂ ਹੁਣ ਮੈਂ ਤਾਂ ਕੁਝ ਕਹਿ ਨਹੀਂ ਸਕਦਾ ਮੈਂ ਤਾਂ ਪਤਾ ਨਹੀਂ ਸੀਗਾ ਮੈਂ ਤਾਂ ਹੁਣ ਉੱਥੇ ਹੀ ਰਹਿਣਾਗਾ ਲੜਾਈ ਝਗੜੇ ਤਾਂ ਹੁਣ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਾਹਦਾ ਸੀਗਾ